ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦੇ? ਅੱਜ ਚੱਲੀ ਜਾਂਦਾ ਜੀ ਕੰਸਟਰਕਸ਼ਨ ਦਾ ਕੰਮ ਤੇ ਇੱਧਰ ਆਪਾਂ ਆਏ ਸੀਗੇ ਤੇ ਅੱਜ ਦਿਖਾਉਂਦੇ ਆ ਤੁਹਾਨੂੰ ਕੈਨੇਡਾ ਦੇ ਘਰ ਕਿਵੇਂ ਬਣਦੇ ਆ, ਕੀ ਹੁੰਦਾ ਇਹਨਾਂ ਦੇ ਵਿੱਚ, ਕਿਸ ਤਰ੍ਹਾਂ ਤਿਆਰ ਕੀਤੇ ਜਾਂਦੇ ਆ। ਆਓ ਅੱਗੇ ਅੱਗੇ ਦੇਖਦੇ ਹਾਂ। ਤਾਂ ਇਸ ਤਰ੍ਹਾਂ ਇਹ ਅੰਦਰੋਂ ਹੈ ਕੈਨੇਡਾ ਦੇ ਘਰਾਂ ਦੀ ਵੀਡੀਓ। ਦੇਖੋ ਵੀ ਲੱਕੜ ਹੀ ਲੱਕੜ ਹੈ, ਕੱਲੀ ਕੱਲੀ ਲੱਕੜ ਹੈਗੀ। ਮੇਰੇ ਹਿਸਾਬ ਨਾਲ ਵੀ ਜੇ ਇੱਕ ਟਰਾਲੀ ਬੈੱਡ ਵਾਲੀ ਹੋਵੇ ਆਪਣੀ ਇੰਡੀਆ ਵਾਲੀ ਤਗੜੀ, ਤਾਂ ਘਰ 'ਚ ਇੰਨੀ ਲੱਕੜ ਹੁੰਦੀ ਹੈ। ਬਸ ਲੱਕੜ ਹੀ ਲੱਕੜ ਹੈ ਚਾਰ ਚੁਫੇਰੇ, ਦੇਖ ਲਓ। ਤੇ ਇੱਧਰ ਪਲਾਈ ਦਿਖਾਉਣੇ ਆ ਤੁਹਾਨੂੰ, ਉਹ ਪਲਾਈ ਔਰ ਬੇਸਮੈਂਟ ਹੈ, ਉੱਧਰ ਦੀ ਦਿਖਾਵਾਂਗੇ ਦੁਬਾਰੇ ਜਾ ਕੇ ਵੀ। ਤੇ ਚਾਰ ਚੁਫੇਰੇ ਬਸ ਲੱਕੜ ਖੜ੍ਹੀ ਕਰੀ ਹੈ ਵਿੱਚ, ਲੱਕੜ ਲੱਕੜ ਲੱਕੜ। ਆਹ ਪਲਾਈ ਹੈ, ਇਹ ਪਲਾਈ ਇੱਥੇ ਚੜ੍ਹ ਜਾਣੀ ਆ, ਚੜ੍ਹਾਈ ਵੀ ਪਈ ਹੈ, ਤਾਂ ਬਸ ਕੰਧ ਬਣ ਜਾਣੀ ਆ। ਬਾਹਰ ਚੜ੍ਹੀ ਪਈ ਹੈ ਇਹੀ ਪਲਾਈ, ਤਾਂ ਇਸ ਤਰ੍ਹਾਂ ਇਹ ਕੰਧ ਬਣ ਜਾਂਦੀ ਹੈ। ਉੱਤੇ ਸਾਰੇ ਕਿਤੇ ਡਾਊਨ ਸੀਲਿੰਗ ਹੋ ਜਾਂਦੀ ਹੈ ਬਸ ਪਲਾਈ ਜੀ ਨਾਲ। ਤਾਂ ਦੇਖ ਲਓ, ਜੋੜੀਆਂ ਲੱਗੀਆਂ ਪਈਆਂ, ਇਸ ਤਰ੍ਹਾਂ ਘਰ ਤਿਆਰ ਹੁੰਦੇ ਆ ਕੈਨੇਡਾ ਦੇ। ਆਹ ਦੇਖੋ ਵੀ ਆਹ ਮੇਨ ਐਂਟਰੀ ਹੈ, ਜਦੋਂ ਇਹਦੇ ਪਲਾਈ ਲੱਗ ਗਈ ਪੂਰਾ ਘਰ ਤਿਆਰ ਹੋ ਜਾਣਾ। ਆਹ ਬੇਸਮੈਂਟ ਹੈ, ਬੇਸਮੈਂਟ ਥੱਲੋਂ ਖੁੱਲ੍ਹੀ ਪਈ ਹੈ, ਹਜੇ ਕੰਕਰੀਟ ਪਾਇਆ ਪਿਆ, ਤਿਆਰ ਹੋਈ ਜਾਂਦੀ ਹੈ। ਬਾਅਦ 'ਚ ਬੇਸਮੈਂਟ ਤਕਰੀਬਨ ਬਾਅਦ 'ਚ ਹੀ ਤਿਆਰ ਹੁੰਦੀ ਹੈ, ਉੱਤੋਂ ਘਰ ਤਿਆਰ ਹੋ ਕੇ। ਬੇਸਮੈਂਟ ਇੱਥੇ ਹਰੇਕ ਘਰ ਦੇ ਵਿੱਚ ਬੇਸਮੈਂਟ ਹੁੰਦੀ ਹੁੰਦੀ ਹੈ, ਜ਼ਰੂਰ ਬੇਸਮੈਂਟ ਬਣਦੀ ਬਣਦੀ ਹੈ। ਤਾਂ ਇਹ ਦੇਖ ਲਓ ਵੀ ਇਹਦੇ 'ਚ ਪਲਾਈ ਲੱਗ ਕੇ ਇਹ ਕਮਰੇ ਬਣ ਜਾਣੇ ਹੈ। ਉਹ ਸਾਹਮਣੇ ਵੀ ਰੂਮ ਹੈ, ਇੱਧਰ ਵੀ ਰੂਮ ਹੈ, ਤਾਂ ਇਹ ਕਮਰੇ ਤਿਆਰ ਹੋ ਜਾਣੇ ਜਦੋਂ ਪਲਾਈ ਚੜ੍ਹ ਗਈ। ਉਹ ਲੋਬੀ ਕਹਿ ਸਕਦੇ ਹਾਂ ਆਪਾਂ, ਖੁੱਲ੍ਹਾ ਏਰੀਆ ਉਹ ਸਾਹਮਣੇ। ਤਾਂ ਇਸ ਤਰ੍ਹਾਂ ਇਹ ਫਾਈਨਲ ਆ। ਦੇਖ ਲਓ, ਪਲਾਈ ਚੜ੍ਹੀ ਪਈ ਆ, ਥੱਲੇ ਪਏ ਆ ਬੋਰਡ। ਇਹ ਚੜ੍ਹ ਕੇ ਸਾਰੀਆਂ ਕੰਧਾਂ ਬਣ ਜਾਣੀਆਂ। ਇਹ ਵੀ ਲੱਕੜ ਹੀ ਲੱਕੜ ਹੈ ਤਕਰੀਬਨ, ਇੱਟਾਂ ਤਾਂ ਕਿਤੇ ਹੁੰਦੀਆਂ ਹੀ ਨਹੀਂ। ਤਾਂ ਇਸ ਤਰ੍ਹਾਂ ਫਾਈਨਲ ਲੁੱਕ ਤਿਆਰ ਹੋ ਜਾਂਦੀ ਹੈ ਬਾਹਰੋਂ। ਆ ਪਲਾਈ ਚੜ੍ਹੀ ਪਈ ਹੈ ਹਜੇ ਤੇ ਹੋਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵੀ ਹੋਰ ਤਿਆਰ ਹੋਊਗਾ ਇਹ, ਅੱਗੇ ਚੜ੍ਹਾਉਣਗੇ ਤੇ ਹੋਰ। ਆਹ ਦੇਖੋ ਵੀ ਉਹ ਉੱਤੇ ਸ਼ੀਟ ਚੜ੍ਹੀ ਪਈ ਹੈ ਛੱਤ 'ਤੇ, ਤਾਂ ਉਹ ਪਲਾਈ ਲੱਗ ਕੇ ਉੱਤੇ ਸ਼ੀਟ ਚੜ੍ਹ ਜਾਂਦੀ ਹੈ, ਉਹਦੀ 25 ਸਾਲ ਦੀ ਗਾਰੰਟੀ ਹੁੰਦੀ ਹੈ। ਤਾਂ ਥੱਲੇ ਕੰਕਰੀਟ ਪਾਇਆ ਪਿਆ, ਗੈਰੇਜ ਤਿਆਰ ਕਰਿਆ ਪਿਆ। ਦੇਖੋ, ਇਸ ਲੋਟ ਪਲਾਈ ਲੱਗ ਜਾਂਦੀ ਹੈ। ਤਾਂ ਪਲਾਈ ਦੇ ਆਹ ਜਿਹੜੇ ਖਾਨੇ ਬਚੇ ਹੁੰਦੇ ਆ, ਉਹ 'ਚ ਫੋਮ ਜਿਹੀ ਭਰੀ ਹੁੰਦੀ ਹੈ, ਇਹਦੇ ਨਾਲ ਨਿੱਘ ਬਣੀ ਰਹਿੰਦੀ ਹੈ, ਅੰਦਰ ਹੀਟ ਚੱਲਦੀ ਹੁੰਦੀ ਹੈ, ਠੰਡ ਨਹੀਂ ਲੱਗਦੀ। ਤਾਂ ਇਸ ਤਰ੍ਹਾਂ ਤਿਆਰ ਹੁੰਦਾ ਤਕਰੀਬਨ ਸਾਰਾ ਘਰ। ਤਾਂ ਬਾਹਰ ਤੁਹਾਨੂੰ ਦਿਖਾਉਂਦੇ ਆ ਵੀ ਇਹਨਾਂ ਦੇ ਉੱਤੋਂ ਦੀ ਇੱਕ ਹੋਰ ਸ਼ੀਟ ਚੜ੍ਹਾ ਦਿੰਦੇ ਆ, ਉਹਦੇ ਨਾਲ ਘਰ ਦੀ ਲੁੱਕ ਹੋਰ ਬਣ ਜਾਂਦੀ ਹੈ, ਫਾਈਨਲ ਲੁੱਕ ਜਿਹੜੀ ਬਣਦੀ ਹੈ। ਆਹ ਦੇਖੋ, ਲੱਕੜ ਹੀ ਲੱਕੜ ਹੈ ਚਾਰ ਚੁਫੇਰੇ, ਆ ਫੋਮ ਚੜ੍ਹੀ ਪਈ ਹੈ ਖਾਨਿਆਂ 'ਚ, ਇਹਦੇ ਨਾਲ ਘਰ ਨਿੱਘੇ ਰਹਿੰਦੇ ਆ ਸਾਰੇ, ਠਰਦੇ ਨਹੀਂ ਗੇ, ਕਿਉਂ ਸਨੋ ਜ਼ਿਆਦਾ ਪੈਂਦੀ ਹੁੰਦੀ ਹੈ, ਟੈਂਪਰੇਚਰ ਮਾਈਨਸ 'ਚ ਬਹੁਤ ਜਾ ਵੜਦਾ। ਤਾਂ ਦਿਖਾਉਂਦੇ ਆ ਜਿੱਥੇ ਕਾਗਜ਼ ਲੱਗਿਆ ਪਿਆ, ਇੱਥੇ ਉਹ ਲੱਗੀ ਪਈ ਹੈ। ਇੱਧਰ ਬਾਹਰਲੇ ਪਾਸੇ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਇਸ ਤਰ੍ਹਾਂ ਉੱਤੋਂ ਦੀ ਲੱਗ ਕੇ, ਇਹ ਪਲਾਸਟਿਕ ਦੀ ਹੁੰਦੀ ਹੈ, ਲੱਗ ਕੇ ਉੱਤੋਂ ਦੀ ਤਾਂ ਫਾਈਨਲ ਲੁੱਕ ਤਿਆਰ ਹੋ ਜਾਂਦੀ ਹੈ। ਉਹ ਛੱਤ 'ਤੇ ਵੀ ਉਹ ਲੱਗ ਜਾਂਦੀ ਹੈ, ਇਹਦੀ ਗਾਰੰਟੀ ਬਹੁਤ ਲੰਮੀ ਹੁੰਦੀ।